ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਵੀਡੀਓ ਦੇਖਣ ਤੋਂ ਪਹਿਲਾਂ ਸ਼ੇਅਰ ਕਰ ਦਿਓ, ਕਿਉਂਕਿ ਦੋਸਤੋ ਅੱਜ ਤੁਹਾਨੂੰ ਆਪਾਂ ਦਿਖਾਉਣ ਲੱਗੇ ਹਾਂ ਗੰਨਾ ਕਿੱਦਾਂ ਤਿਆਰ ਕੀਤਾ ਜਾਂਦਾ, ਪੂਰਾ ਗੰਨਾ ਬੀਜੇ ਤੋਂ ਬਿਨਾਂ ਪਨੀਰੀ ਕਿੱਦਾਂ ਤਿਆਰ ਕਰਦੇ ਨੇ। ਸੋ ਇੱਦਾਂ ਦੀ ਜਾਣਕਾਰੀ ਤੁਸੀਂ ਬਹੁਤ ਘੱਟ ਦੇਖੀ ਹੋਊਗੀ ਕਿ ਕਿੱਦਾਂ ਪਨੀਰੀ ਤਿਆਰ ਕਰਕੇ ਵੇਚਦੇ ਨੇ। ਸੋ ਆਹ ਇੱਕ ਮਸ਼ੀਨ ਆ ਜਿਹਦੇ ਨਾਲ ਕੱਲੀ ਦੇਖੋ ਜਿੱਥੇ ਗੱਠ ਹੁੰਦੀ ਆ, ਜਿੱਥੋਂ ਕਿ ਇਹ ਪਨੀਰੀ ਤਿਆਰ ਹੁੰਦੀ ਆ, ਗੰਨਾ ਉੱਗਦਾ, ਉਹਨੂੰ ਕੱਟ ਲੈਂਦੇ ਨੇ। ਬਾਕੀ ਗੰਨਾ ਇੱਕ ਪਾਸੇ ਕੱਟੀ ਜਾਂਦੇ ਨੇ ਅਤੇ ਉਹ ਗੱਠ ਕੱਟ ਕੇ ਇੱਕ ਪਾਸੇ ਕਰੀ ਜਾਂਦੇ ਨੇ, ਉਹਨੂੰ ਕਰੇਟ ਦੇ ਵਿੱਚ ਪਾ ਲੈਂਦੇ ਨੇ। ਕਰੇਟ ਦੇ ਵਿੱਚ ਪਾਉਣ ਤੋਂ ਬਾਅਦ ਦੇਖੋ ਸਾਰੀਆਂ ਗੱਠਾਂ ਹੀ ਗੱਠਾਂ ਨੇ ਇਹ ਸਾਰੀ ਗੱਠ ਤੋਂ। ਹੁਣ ਇਹਨੂੰ ਅੱਗੇ ਗਾਹਾਂ ਜਾ ਕੇ ਜੋ ਕਿ ਪ੍ਰੋਸੈਸ 'ਚ ਲਿਆਉਣਾ, ਦੇਖੋ ਇਹਨੂੰ ਪਾਣੀ ਦੇ ਵਿੱਚ ਡੋਬ ਦਿੱਤਾ ਜਾਂਦਾ। ਥੋੜ੍ਹਾ ਚਿਰ ਡੋਬਣ ਤੋਂ ਬਾਅਦ ਇਹਨੂੰ ਕੱਢ ਕੇ, ਇਹ ਵੀ ਪਾਣੀ ਓ ਆ ਜਿਸ ਦੇ ਵਿੱਚ ਡੋਬ ਕੇ ਰੱਖਦੇ ਨੇ। ਇਹ ਤਾਂ ਡੋਬਦੇ ਨੇ ਕਿ ਇਹ ਪੋਲਾ ਹੋ ਸਕੇ, ਪੋਲਾ ਹੋਣ ਕਰਕੇ ਗੰਨਾ ਛੇਤੀ ਬਾਹਰ ਆ ਜਾਵੇ। ਹੁਣ ਇਹਨੂੰ ਨਾ ਇਹ ਕਰੇਟ ਆਉਂਦੇ ਨੇ ਜਿਹਦੇ ਵਿੱਚ ਕਿ ਤੁਸੀਂ ਦੇਖਦੇ ਹੋ ਅਮੂਮਨ ਦੁਕਾਨਾਂ 'ਤੇ ਮਿਲਦੇ ਨੇ, ਇਹ ਪਨੀਰੀ ਤਿਆਰ ਕਰਦੇ ਨੇ। ਖਾਦ ਪਾਤੀ ਆ ਥੱਲੇ, ਖਾਦ ਪਾ ਕੇ ਇੱਕ ਇੱਕ ਜੋ ਕਿ ਗਲੀ ਆ ਉਹਦੇ ਵਿੱਚ ਇੱਕ ਇੱਕ ਬੀਜ ਨੂੰ ਲਗਾ ਦਿੱਤਾ ਜਾਊਗਾ, ਗੱਠ ਨੂੰ ਰੱਖ ਦੇਣਾ। ਦੇਖੋ ਐਨ ਚੰਗੀ ਤਰ੍ਹਾਂ ਨਾਲ ਇੱਕ ਇੱਕ ਨੂੰ ਗੱਠ ਉੱਪਰ ਕਰਕੇ ਰੱਖ ਦੇਣੀ ਆ। ਇਹ ਜਦੋਂ ਰੱਖਣੀ ਹੈ, ਇਹਦਾ ਇਹ ਧਿਆਨ ਰੱਖਣਾ ਕਿ ਜੋ ਗੰਨੇ ਦੀ ਗੱਠ ਹੁੰਦੀ ਆ ਉਹਦਾ ਮੂੰਹ ਉੱਪਰਲੇ ਪਾਸੇ ਹੋਵੇ। ਮੂੰਹ ਉੱਪਰਲੇ ਪਾਸੇ ਹੋਣ ਨਾਲ ਉਹ ਆਸਾਨੀ ਨਾਲ ਗੰਨਾ ਹੈ ਜਿਹੜਾ ਉਹ ਪ੍ਰੋਸੈਸ 'ਚ ਆ ਕੇ ਤੁਰ ਪੈਂਦਾ ਅਤੇ ਉੱਪਰ ਹਲਕੀ ਹਲਕੀ ਜਿਹੀ ਖਾਦ ਹੋਰ ਪਾ ਦੇਣੀ ਆ। ਇਹ ਤਾਂ ਥੋੜ੍ਹੀ ਜਿਹੀ ਹੀਟ ਦਾ ਹੀ ਕੰਮ ਕਰਦੀ ਆ। ਸੋ ਲਓ ਐਨ ਪੂਰੀ ਤਰ੍ਹਾਂ ਢੱਕਿਆ ਗਿਆ। ਤੁਸੀਂ ਝਾੜਨਾ ਝਾੜ ਵੀ ਸਕਦੇ ਹੋ, ਨਹੀਂ ਝਾੜਨਾ ਤੁਹਾਡੇ ਕੋਲ ਖਾਦ ਵਾਧੂ ਆ ਤਾਂ ਤੁਸੀਂ ਇੱਦਾਂ ਵੀ ਇਹਨੂੰ ਛੱਡ ਸਕਦੇ ਹੋ। ਝਾੜਨਾ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੁੰਦਾ ਵੀ ਇਹਨੂੰ ਝਾੜਨਾ ਜ਼ਰੂਰੀ ਵਾ। ਸੋ ਇੱਦਾਂ ਇਹਨਾਂ ਨੂੰ ਕਰੇਟਾਂ 'ਚ ਪਾ ਕੇ ਇੱਥੇ ਰੱਖ ਦਿੱਤਾ ਜਾਊਗਾ। ਕਰੇਟ ਇਕੱਠੇ ਕਰਨ ਦਾ ਤਾਂ ਇੱਕੋ ਕਾਰਨ ਹੈ ਕਿ ਥੋੜ੍ਹੀ ਜਿਹੀ ਇਹਨੂੰ ਹੀਟ ਮਿਲ ਸਕੇ। ਜਦੋਂ ਆਪਾਂ ਧਰਤੀ ਦੇ ਵਿੱਚ ਵੀ ਬੀਜਦੇ ਹਾਂ ਤਾਂ ਆਪਾਂ ਐਨ ਚੰਗੀ ਤਰ੍ਹਾਂ ਢੱਕ ਦਿੰਦੇ ਹਾਂ। ਜਿਹੜੇ ਵੱਟਾਂ ਬਣਾ ਕੇ ਲਾਉਂਦੇ ਹਾਂ ਉਹਨਾਂ ਨੂੰ ਵੀ ਪਤਾ ਹੋਊਗਾ ਕਿ ਉਹ ਵੱਟ ਵਿੱਚ ਲਾਉਣ ਦਾ ਕਾਰਨ ਇਹੀ ਹੁੰਦਾ ਕਿ ਉਹਨੂੰ ਹੀਟ ਮਿਲ ਸਕੇ। ਇਸ ਤੋਂ ਬਾਅਦ ਜਿੱਦਾਂ ਤੁਸੀਂ ਦੇਖਿਆ ਹੋਊਗਾ, ਕਈ ਵਾਰ ਤਾਂ ਇੱਦਾਂ ਹੀ ਇਹਨੂੰ ਮਾਰਕੀਟ ਦੇ ਵਿੱਚ ਲਿਆਂਦਾ ਜਾਂਦਾ। ਕਈ ਥਾਵਾਂ 'ਤੇ ਦੇਖਿਆ ਜਾਂਦਾ ਕਿ ਪਨੀਰੀ ਨੂੰ ਪੂਰੀ ਤਰ੍ਹਾਂ ਨਾ ਪ੍ਰੋਪਰ ਜਦੋਂ ਜੰਮ ਪੈਂਦੀ ਆ ਉਦੋਂ ਲਿਆਂਦੀ ਜਾਂਦੀ ਆ, ਜਿਵੇਂ ਕਿ ਆਪਾਂ ਬੇਲਾਂ ਬੂਲਾਂ ਦੇਖਦੇ ਹਾਂ। ਸੋ ਤੁਸੀਂ ਦੇਖ ਹੀ ਸਕਦੇ ਹੋ ਟਰੈਕਟਰ ਦੇ ਵਿੱਚ ਪਾ ਕੇ ਇਹਨੂੰ ਜਿੱਥੋਂ ਪਨੀਰੀ ਤਿਆਰ ਕੀਤੀ ਆ, ਉੱਥੋਂ ਜਿੱਥੇ ਲਾਉਣੀ ਆ, ਦੇਖ ਸਕਦੇ ਹੋ ਬੈੱਡ ਤਿਆਰ ਕੀਤਾ ਹੋਇਆ। ਬੈੱਡ ਤਿਆਰ ਕਰਨ ਤੋਂ ਬਾਅਦ ਇਹਨਾਂ ਨੇ ਇਹ ਪੂਰੀ ਤਰ੍ਹਾਂ ਛਿੜਕਾਅ ਕਰ ਲਿਆ। ਹੁਣ ਜਿਹੜੇ ਇਹ ਚਾਰ ਚਾਰ ਪੰਜ ਪੰਜ ਕਰੇਟ ਨੇ ਇਹਨਾਂ ਦੇ, ਇਹਨਾਂ ਨੂੰ ਉਤਾਰ ਲਿਆ ਜਾਊਗਾ ਇੱਥੇ। ਲਓ ਜੀ, ਸੋ ਧਿਆਨ ਨਾਲ ਦੇਖਿਓ। ਬਹੁਤ ਜਣਿਆਂ ਨਾਲ ਮੈਂ ਇਹ ਗੱਲ ਸ਼ੇਅਰ ਕੀਤੀ ਹੈ ਕਿ ਇੱਦਾਂ ਗੱਠ ਕੱਟ ਹੁੰਦੀ ਆ। ਸੋ ਮੇਰੀ ਉਹਨਾਂ ਨੇ ਗੱਲ ਮਜ਼ਾਕ ਮੰਨੀ ਆ, ਤਾਂ ਕਰਕੇ ਮੈਂ ਇਹ ਮੈਨੂੰ ਵੀਡੀਓ ਮਿਲੀ ਸੀ, ਤਾਂ ਮੈਂ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੀਏ ਵੀ ਆਪਣੇ ਵੀ ਇੱਦਾਂ ਗੱਠ ਕੱਟਣ ਵਾਲੀਆਂ ਮਸ਼ੀਨਾਂ ਮਿਲਦੀਆਂ ਨੇ, ਸੋ ਜਿੱਥੋਂ ਤੁਸੀਂ ਆਸਾਨੀ ਨਾਲ ਬੀਜ ਤਿਆਰ ਕਰ ਸਕਦੇ ਹੋ। ਸੋ ਦੇਖ ਲਓ, ਇਹਨਾਂ ਨੇ ਜਿਹੜਾ ਬੈੱਡ ਬਣਾਇਆ ਹੋਇਆ ਮਿੱਟੀ ਦਾ, ਉਹਦੇ ਉੱਪਰ ਇਕੱਲੀ ਇਕੱਲੀ ਟਰੇ ਨੂੰ ਕਰਤਾ ਅਤੇ ਉੱਪਰ ਰੱਖਤਾ, ਪਾਣੀ ਦਾ ਛਿੜਕਾਅ ਦਿੱਤਾ। ਪਾਣੀ ਦਾ ਛਿੜਕਾਅ ਸਾਰੇ ਦੇ ਉੱਪਰ ਦੇ ਕੇ ਫਿਰ ਪੰਪ ਨਾਲ ਪਾਣੀ ਦਾ ਛਿੜਕਾਅ ਦਿੱਤਾ। ਇਹਦੇ ਵਿੱਚ ਕੱਖ ਵਾਲੀ ਦਵਾਈ ਵੀ ਕਈ ਵਾਰੀ ਛਿੜਕ ਦਿੰਦੇ ਨੇ ਵੀ ਕੱਖ ਵੀ ਨਾ ਵਿੱਚ ਜੰਮੇ, ਖਾਦ ਆ ਨਾ, ਮਿੱਟੀ ਦੀ ਖਾਦ। ਸੋ ਆਹ ਲਓ, ਐਨ ਚੰਗੀ ਤਰ੍ਹਾਂ ਇਹਨਾਂ ਨੂੰ ਢੱਕ ਦਿੰਦੇ ਆ। ਉੱਪਰ ਪੱਤੀ ਪਾਤੀ। ਪੱਤੀ ਪਾਉਣ ਦੀ ਕੋਈ ਤੁਹਾਡੇ ਕੋਲ ਹੈ ਤਾਂ ਸਹੀ ਹੈ, ਨਹੀਂ ਕੋਈ ਜ਼ਿਆਦਾ ਜ਼ਰੂਰਤ ਵੀ ਹੈ ਨਹੀਂ। ਤੁਸੀਂ ਕਿਸੇ ਵੀ ਚੀਜ਼ ਨਾਲ ਢੱਕ ਸਕਦੇ ਹੋ, ਉੱਪਰ ਮਿੱਟੀ ਪਾ ਦਿਓ, ਪਰਾਲੀ ਪਾ ਦਿਓ, ਕੁਛ ਵੀ। ਇਹ ਜਿਹੜਾ ਇਹ ਜ਼ਿਆਦਾ ਢੱਕ ਰਹੇ ਨੇ ਇੱਦਾਂ, ਉੱਪਰ ਫਿਰ ਕਾਗਜ਼ ਪਾ ਰਹੇ ਨੇ, ਇਹ ਹੀਟ ਵਾਸਤੇ ਕਰ ਰਹੇ ਨੇ ਕਿ ਇਹਨੂੰ ਚੰਗੀ ਤਰ੍ਹਾਂ ਇਹਨੂੰ ਪ੍ਰੋਪਰ ਹੀਟ ਮਿਲ ਸਕੇ, ਕਿਉਂਕਿ ਹੀਟ 'ਚ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜੇ ਕਰੇਟ ਰੱਖੇ ਹੋਏ ਨੇ, ਕਿੱਦਾਂ ਗੰਨਾ ਨਿਕਲਿਆ ਉਹਨਾਂ 'ਚੋਂ। ਇਹ ਸਾਰਾ ਗੰਨਾ ਹੀ ਆ। ਸੋ ਇਹ ਹਫ਼ਤੇ ਖੰਡ ਦਾ ਪ੍ਰੋਸੈਸ ਹੁੰਦਾ ਇਹਦੇ ਵਿੱਚ ਰੱਖਣ ਦਾ। ਹਫ਼ਤੇ ਕੁ ਬਾਅਦ ਜਦੋਂ ਸਾਰਾ ਕਾਗਜ਼ 'ਤੇ ਪੱਤੀ ਕਹਿ ਦਿੰਦੇ ਹਾਂ ਸਾਡੇ ਵੱਲ ਇਹਨੂੰ, ਗੰਨੇ ਦੀ ਪੱਤੀ ਉਤਾਰ ਦੇਣੀ ਆ ਅਤੇ ਕਾਗਜ਼ ਆ ਜਿਹੜਾ ਉਹ ਇਕੱਠਾ ਕਰ ਦੇਣਾ, ਤਾਂ ਜੋ ਗਾਹਾਂ ਵਾਲੀ ਵਾਰ ਜਦੋਂ ਪਨੀਰੀ ਤਿਆਰ ਕਰਨੀ ਆ ਤਾਂ ਉਦੋਂ ਇਹੀ ਪਨੀਰੀ, ਇਹ ਕਾਗਜ਼ ਔਰ ਪੱਤੀ ਹੈ ਜਿਹੜੀ, ਉਹ ਫੇਰ ਵਰਤੋਂ 'ਚ ਆ ਸਕੇ। ਵਾਓ, ਵੰਡਰਫੁਲ! ਦੇਖੋ, ਦੇਖਣ ਨੂੰ ਕਿੰਨਾ ਸੋਹਣਾ ਲੱਗ ਰਿਹਾ। ਸੋ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਬਹੁਤ ਲੋਕਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੈਗਾ ਵੀ ਇੱਦਾਂ ਗੱਠ ਕੱਟ ਕੇ ਇਕੱਲਾ ਸਾਰਾ ਗੰਨਾ ਬੀਜਣ ਦੀ ਜ਼ਰੂਰਤ ਨਹੀਂ ਹੁੰਦੀ। ਸੋ ਆਹ ਦੇਖੋ, ਫਿਰ ਪਾਣੀ ਲਗਾਤਾ। ਹੁਣ ਤੁਹਾਨੂੰ ਚੱਕ ਕੇ ਵੀ ਦਿਖਾਉਣਗੇ ਇਹ ਵੀ ਕਿੱਦਾਂ ਇੱਕ ਗੱਠ ਤੋਂ ਇੱਕ ਬੂਟਾ ਤਿਆਰ ਹੋ ਜਾਂਦਾ। ਸੋ ਲਓ ਜੀ, ਹੁਣ ਜਿੰਨੀ ਕਿਸੇ ਨੂੰ ਕੁਆਂਟਿਟੀ ਚਾਹੀਦੀ ਹੋਊਗੀ ਮਾਤਰਾ 'ਚ ਗੰਨੇ ਦਾ ਬੀਜ, ਸੋ ਇਹਨਾਂ ਨੇ ਕਰੇਟਾਂ 'ਚ ਪਾ ਕੇ ਦੇ ਦੇਣਾ ਅਗਲੇ ਨੂੰ, ਜਿੰਨੇ ਬੂਟੇ ਕਹਿਣਗੇ, ਜਿੰਨੀ ਜਗ੍ਹਾ ਦੀ ਕਹਿਣਗੇ। ਸੋ ਇੱਦਾਂ ਹੀ ਹੁੰਦਾ ਅਮੂਮਨ ਕੋਈ ਵੀ ਪਨੀਰੀ ਤਿਆਰ ਕਰਦੇ ਨੇ। ਪਰ ਗੰਨੇ ਦੀ ਮੈਂ ਤਾਂ ਕਰਕੇ ਦਿਖਾਈ ਹੈ ਕਿਉਂਕਿ ਲੋਕਾਂ ਨੇ ਮੇਰੀ ਗੱਲ ਦਾ ਵੀ ਯਕੀਨ ਨਹੀਂ ਕੀਤਾ ਸੀ। ਆਹ ਦੇਖੋ, ਕਿੰਨਾ ਸੋਹਣਾ ਲੱਗ ਰਿਹਾ ਗੰਨਾ। ਹੁਣ ਇਹਨੂੰ ਪੱਟ ਕੇ ਤੁਸੀਂ ਧਰਤੀ ਦੇ ਵਿੱਚ ਲਗਾ ਦਿਓ, ਲਗਾਉਣ ਤੋਂ ਬਾਅਦ ਪਾਣੀ ਦੇ ਦਿਓ।
ਤਾਂ ਇਹ ਤੁਹਾਡਾ ਹਫ਼ਤੇ 10 ਦਿਨ ਦੇ ਵਿੱਚ ਵਿੱਚ ਗੰਨਾ ਧਰਤੀ 'ਚ ਉੱਗਣਾ ਤਿਆਰ ਹੋ ਜਾਊਗਾ। ਦੇਖੋ, ਕਰੇਟਾਂ ਦੇ ਕਰੇਟ ਭਰ ਕੇ ਗੱਡੀ ਲੋਡ ਹੋ ਕੇ ਜਾ ਰਹੀ ਆ। ਸੋ ਜਿਨ੍ਹਾਂ ਨੇ ਵੀਡੀਓ ਦੇਖੀ ਆ ਪਹਿਲੀ ਵਾਰ, ਉਹ ਵੀ ਕਮੈਂਟ ਕਰ ਦਿਓ। ਜਿਨ੍ਹਾਂ ਨੇ ਪਹਿਲਾਂ ਦੇਖੀ ਹੋਈ ਆ, ਉਹ ਵੀ ਦੱਸ ਦਿਓ ਕਿ ਹਾਂ, ਅਸੀਂ ਦੇਖੀ ਹੋਈ ਆ ਵੀਡੀਓ। ਵੀਡੀਓ ਕਿੱਦਾਂ ਲੱਗੀ, ਸੋ ਕਮੈਂਟ ਕਰਕੇ ਦੱਸ ਦਿਓ। ਸੋ ਮੇਰਾ ਵੀਡੀਓ ਬਣਾਉਣ ਦਾ।